Wing is ਜਿਹੜੇ ਸਾਡੇ ਸੋਸ਼ਲ ਵਰਕਰ ਮਿਸਟਰ ਮਾਰਸ਼ਲ ਤੇ ਸਾਰੀ ਜਿਹੜੀ ਪੰਚਾਇਤਾਂ ਇੱਥੇ ਹੈਗੀ, ਉਹਨਾਂ ਨੂੰ ਮੇਰਾ ਅ, ਸਤਿ ਸ਼੍ਰੀ ਅਕਾਲ ਔਰ thank you for having us here. ਮੈਂ ਇੱਕ ਗੱਲ, Mister Marshal, I will differ. ਤੁਸੀਂ ਇਹ ਕਿਹਾ ਕਿ ਇਹ ਮੇਰਾ ਮਿਸ਼ਨ ਹੈ ਜਾਂ ਇਹ ਪੰਜਾਬ ਪੁਲਿਸ ਦਾ ਮਿਸ਼ਨ ਹੈ। ਮੈਂ ਤੁਹਾਨੂੰ ਇੱਕ ਚੀਜ਼ ਦਿਖਾਣੀ। ਬੇਟਾ, ਇੱਥੇ ਆ, ਇਧਰ ਆ, ਖੜੇ ਹੋ ਕੇ इधर आओ, ये दिखाओ, घुमाओ। ये मुट्ठी है। This is Mission Nishchay. Health department, civil administration, Punjab Police, panchayat, finally ਹਮਾਰੀ ਪੋਲੀਟੀਕਲ ਐਡਮਿਨਿਸਟ੍ਰੇਸ਼ਨ, ਐਮਐਲਏ ਸਾਹਿਬ ਸਾਡੇ ਨਾਲ ਬੈਠੇ ਹੈ। ਯਾਨੀ ਅਗਰ ਆਪਾਂ ਪੰਜੋ ਸਾਰੇ ਇਕੱਠੇ ਹੋ ਕੇ ਇੱਕ ਮੁੱਠੀ ਬਣਾ ਲੈਂਦੇ ਹੈ ਤਾਂ ਇਹ ਮਿਸ਼ਨ ਨਿਸ਼ਚੈ ਬਣਨਾ ਹੈ। ਕੱਲੇ ਪੰਜਾਬ ਪੁਲਿਸ ਕੁਝ ਨਹੀਂ ਕਰ ਸਕਦੀ ਹੈ। ਜਾ ਬੇਟਾ। ਸੋ ਇੱਥੇ ਆਉਣ ਦਾ ਸਾਡਾ ਮਕਸਦ ਇਹੀ ਹੈ। ਦੇਖੋ, ਪੁਲਿਸ ਵਾਸਤੇ ਤੇ ਕੋਈ ਮੰਡੇ ਨਹੀਂ ਹੁੰਦਾ, ਕੋਈ ਐਤਵਾਰ ਨਹੀਂ ਹੁੰਦਾ, ਲੇਕਿਨ ਬਾਕੀ ਸਾਰੇ ਡਿਪਾਰਟਮੈਂਟਸ ਦੀ ਐਤਵਾਰ ਨੂੰ ਛੁੱਟੀ ਹੁੰਦੀ ਹੈ। ਸੋ ਛੁੱਟੀ ਹੋਣ ਤੋਂ ਬਾਵਜੂਦ ਅੱਜ ਹੈਲਥ ਡਿਪਾਰਟਮੈਂਟ, ਸਾਡੇ ਸਾਰੇ ਡਾਕਟਰਸ ਇੱਥੇ, ਦਸ ਡਾਕਟਰਸ ਇੱਥੇ ਹੈਗੇ, ਵੱਖ-ਵੱਖ ਜਿਹੜੀ ਬਿਮਾਰੀਆਂ ਹੈਗੀ ਉਹਨਾਂ ਦਾ ਇਲਾਜ ਕਰਨ ਵਾਸਤੇ ਇੱਥੇ ਤੁਹਾਡੇ ਤੱਕ ਆਏ ਨੇ। ਮਿਸਟਰ ਪੋਪਲੀ ਸਪੈਸ਼ਲੀ ਅੱਜ ਟਾਈਮ ਕੱਢ ਕੇ ਆਏ ਨੇ ਐਂਡ ਮੋਸਟ ਇੰਪੋਰਟੈਂਟਲੀ ਐਮਐਲਏ ਸਾਹਿਬ ਆਪਣੇ ਪੂਰੇ ਪਰਿਵਾਰ ਕੇ ਸਾਥ ਇੱਥੇ ਆਏ ਨੇ, ਕਿਉਂਕਿ ਮੈਨੂੰ ਇਹ ਲੱਗਦਾ ਕਿ ਇਹ ਤੁਸੀਂ ਸਾਰੇ ਸਾਡਾ ਪਰਿਵਾਰ ਹੋ, ਤਾਂ ਅਸ- ਅਸੀਂ ਸਾਰੇ ਆਪਣੇ ਪਰਿਵਾਰ ਨੂੰ ਮਿਲਣ ਇੱਥੇ ਆਏ ਨੇ ਤੇ ਇਹ ਵੀ ਇਹ ਕੁਝ ਗੱਲਾਂ ਸਾਂਝੀਆਂ ਕਰਨ ਆਏ ਨੇ ਕਿ ਪਿਛਲੇ ਦਸ ਪੰਦਰਾਂ ਦਿਨਾਂ ਤੋਂ, ਜਦੋਂ ਤੋਂ ਅਸੀਂ ਇਹ ਮਿਸ਼ਨ ਮਿਸ਼ਨ ਮੋਡ 'ਚ ਸਟਾਰਟ ਕੀਤਾ ਹੈ, ਕੰਮ ਪਹਿਲੇ ਵੀ ਹੋ ਰਿਹਾ ਸੀ, ਪਿਛਲੇ ਤਿੰਨ ਮਹੀਨਿਆਂ ਤੋਂ ਵੀ ਕੰਮ ਹੋ ਰਿਹਾ ਹੈ, ਬਹੁਤ ਰਿਕਵਰੀਜ਼ ਵੀ ਹੋ ਰਹੀ ਹੈ, ਲੇਕਿਨ ਇਹਨੂੰ ਇੱਕ ਅੰਬ੍ਰੇਲਾ, ਇੱਕ ਪ੍ਰੋਪਰ ਇੱਕ ਬ੍ਰਾਂਡਿੰਗ ਦੀ ਗਈ ਕਿ ਅਸੀਂ ਇਹ ਕੰਮ ਹੁਣ ਕਰਨ ਲੱਗੇ ਹਾਂ ਤੇ ਤੁਸੀਂ ਸਾ- ਸਾਰੇ ਕੇ ਸਾਰੇ ਸਾਡੇ ਨਾਲ ਆ ਕੇ ਮਿਲੋ। ਸੋ ਪਿਛਲੇ ਦਸ ਦਿਨਾਂ 'ਚ ਡੇਢ ਸੌ ਤੋਂ ਵੱਧ ਨਸ਼ਾ ਤਸਕਰ ਆਲਰੇਡੀ ਫੜੇ ਜਾ ਚੁੱਕੇ ਹਨ, ਜਸਟ ਦਸ ਦਿਨਾਂ 'ਚ। ਸੋ ਅ, ਇਹ ਜਿਹੜੀ ਫਿਗਰਸ ਅਸੀਂ ਤੁਹਾਨੂੰ ਦੇ ਰਹੇ ਹਾਂ, ਉਹਦਾ ਦੇਣ ਦਾ ਇੱਕੋ ਹੀ ਮਕਸਦ ਹੁੰਦਾ ਹੈ ਕਿ ਸਾਡੇ ਦਿਮਾਗ 'ਚ ਇਹ ਹੁੰਦਾ ਹੈ ਕਿ ਪੁਲਿਸ ਆਂਦੀ ਹੈ, ਸ਼ਾਮੀ ਅੱਧਾ ਘੰਟਾ ਸਾਡੇ ਨਾਲ ਗੱਲਬਾਤ ਕਰਦੇ, ਫਿਰ ਚਲੇ ਜਾਂਦੇ, ਮਹੀਨੇ ਤੱਕ ਪੁਲਿਸ ਵਾਲਾ ਲੱਭਦਾ ਨਹੀਂ ਹੈ। ਅਸੀਂ ਪਹਿਲਾਂ ਬੰਦਾ ਫੜਦੇ ਹਾਂ, ਫਿਰ ਤੁਹਾਡੇ ਕੋਲ ਆਂਦੇ ਕਿ ਦੇਖੋ, ਤੁਹਾਡੇ ਪਿੰਡ ਦਾ ਜਾਂ ਤੁਹਾਡੇ ਜਿਹੜਾ ਬਰਾਬਰਲਾ ਪਿੰਡ ਹੈ, ਉੱਥੇ ਆਪਾਂ ਅਸੀਂ ਇਹ ਬੰਦਾ ਫੜਿਆ, ਹੁਣ ਤੁਸੀਂ ਸਾਨੂੰ ਹੋਰ ਦੱਸੋ। ਇਸ ਤੋਂ ਇਲਾਵਾ ਪੁਲਿਸ ਕੋਲ ਸਾਰਾ ਕੁਝ ਜਾਣਕਾਰੀ ਨਹੀਂ ਹੁੰਦੀ ਹੈ। ਜਿਹੜੀਆਂ ਸਾਡੀ ਜਾਣਕਾਰੀਆਂ ਹੁੰਦੀਆਂ, ਉਹ ਚ ਨਵੀਆਂ ਗੱਲਾਂ ਤੁਸੀਂ ਸਾਨੂੰ ਦੱਸੋਗੇ ਕਿ ਜੀ ਪਹਿਲਾਂ ਨਹੀਂ ਕਰਦਾ ਸੀ, ਹੁਣ ਇਹ ਕੰਮ ਕਰਨ ਲੱਗਿਆ, ਤਾਂ ਉਹ ਤੁਸੀਂ ਸਾਨੂੰ ਦੱਸੋਗੇ ਤਾਂ ਆਪਾਂ ਨੈਕਸਟ ਟਾਈਮ ਉਹਨੂੰ ਬੰਦੇ ਨੂੰ ਫੜ ਕੇ ਅੰਦਰ ਦੇਵਾਂਗੇ। ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ, ਹੁਣ ਮੈਂ ਵਾਪਸ ਰਿਪੀਟ ਕਰ ਰਹੀ ਹਾਂ, ਜ਼ਮਾਨਤੀ ਨਾ ਬਣੋ। ਬੰਦਾ ਫੜਦੇ ਹਾਂ ਅਸੀਂ, ਉਹਨਾਂ ਦੇ ਮਗਰ ਨਾ ਆਓ, ਤੁਸੀਂ ਉਹਦਾ ਸੋਸ਼ਲ ਬਾਇਕਾਟ ਕਰੋ। ਉਹ ਜਿਹੜਾ ਪਰਿਵਾਰ ਨਸ਼ੇ ਦੇ ਅ, ਇਸ ਧੰਦੇ ਵਿੱਚ ਹੈਗਾ, ਉਹਨੂੰ ਉਹਦੇ ਘਰੇ ਆਣਾ ਜਾਣਾ ਛੱਡ ਦਿਓ। ਉਹਦੇ ਵਿਆਹ, ਸ਼ਾਦੀ, ਮਰਗ ਆਪਾਂ ਨਾ ਜਾਈਏ। ਉਹਨਾਂ ਵਾਸਤੇ ਸਭ ਤੋਂ ਵੱਡੀ ਜਿਹੜੀ ਪਨਿਸ਼ਮੈਂਟ ਹੈਗੀ, ਉਹ ਇਹੀ ਹੈਗੀ, ਭਾਵੇਂ ਉਹਨੂੰ ਕਿੰਨੀ ਵੀ ਜੇਲ੍ਹ।